ਕੁੱਲ 9 ਲੱਖ ਦਾ ਆਪਾਂ ਘਰ ਅੱਜ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਐਮਰਜੈਂਸੀ ਕਰਕੇ ਛੇਤੀ ਤੋਂ ਛੇਤੀ ਵੇਚਣਾ ਹੈਗਾ। ਮਾਲਕ ਕਹਿੰਦੇ ਨੇ ਵੀ ਘਰੇ ਬਹੁਤ ਵੱਡੀ ਮਜਬੂਰੀ ਪੈ ਗਈ, ਤਾਂ ਕਰਕੇ ਛੇਤੀ ਵੇਚਣਾ, ਛੇਤੀ ਕਰਕੇ ਰੇਟ ਵੀ ਘੱਟ ਰੱਖਿਆ ਜੀ। ਸਿਰਫ 9 ਲੱਖ ਰੁਪਇਆ ਰੇਟ ਹੈ। ਜਗ੍ਹਾ ਵੀ ਵਧੀਆ ਸੀ, ਘਰ ਵੀ ਵਧੀਆ ਬਣਿਆ ਹੋਇਆ। ਬਾਕੀ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਪਤਾ ਲੱਗ ਜੂਗੀ, ਸਾਰਾ ਕੁਝ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਰੇਟ ਕਿਹਾ ਜੀ ਮਾਲਕ ਨੇ ਸਿਰਫ 9 ਲੱਖ ਰੁਪਿਆ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਘਟਾ ਦਾਂਗੇ। ਬਹੁਤ ਵਧੀਆ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਮਾ ਸਸਤਾ ਮਾਲਕ ਨੇ ਵੇਚਣਾ ਹੈਗਾ। ਐਮਰਜੈਂਸੀ ਪੈਸਿਆਂ ਦੀ ਲੋੜ ਕਰਕੇ ਮਾਲਕ ਨੇ ਵੇਚਣਾ ਹੈਗਾ। ਵਧੀਆ ਆਪਾਂ ਨੂੰ ਘਰ ਮਿਲੂਗਾ ਜੀ, ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਤੁਸੀਂ ਦੇਖ ਰਹੇ ਹੋ ਡਬਲ ਪੋਰਸ਼ਨ ਹੈ ਜੀ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਥੱਲੇ ਦਾ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਗੱਲਬਾਤ ਆਪਾਂ ਸਾਰੀ ਕਰਾਂਗੇ ਜੀ। ਤੇ ਅੱਜ ਆਪਾਂ ਜਿਹੜਾ ਇਹ ਘਰ ਲੈ ਕੇ ਪਹੁੰਚੇ ਹਾਂ, ਜਿੱਥੋਂ ਲੈ ਕੇ ਪਹੁੰਚੇ ਹਾਂ ਜੀ, ਇੱਥੋਂ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ, ਆਪਾਂ ਤੁਹਾਡੇ ਕਮੈਂਟ ਵੀ ਦੱਸਾਂਗੇ ਜੀ। ਸਾਰੇ ਆਪਾਂ ਨਾਮ ਵੀ ਲਵਾਂਗੇ, ਕਮੈਂਟ ਵੀ ਪੜਾਂਗੇ, ਸਾਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਘਰ ਨੂੰ ਦੇਖੋ ਜੀ। ਥੱਲੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਵਧੀਆ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ, ਜਿਵੇਂ ਕਿ ਤੁਸੀਂ ਪਹਿਲਾਂ ਦੇਖ ਹੀ ਲਿਆ ਸੀਗਾ। ਇੱਕ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ ਤੇ ਇੱਕ ਛੋਟੀ ਜਿਹੀ ਆਪਾਂ ਨੂੰ ਆਹ ਲੋਬੀ ਦੇਖਣ ਨੂੰ ਮਿਲ ਜੂਗੀ ਤੇ ਇੱਥੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ। ਛੋਟੀ ਜਿਹੀ ਰਸੋਈ ਹੈ ਜੀ, ਵਧੀਆ ਰਸੋਈ ਹੈ, ਵਧੀਆ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਆਪਾਂ ਉੱਪਰ ਵੀ ਚੱਲਾਂਗੇ, ਸਾਰਾ ਕੁਝ ਮਾਲਕ ਨੇ ਵੀਡੀਓ 'ਚ ਦਿਖਾਇਆਗਾ, ਕੱਲੀ ਕੱਲੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਬਾਕੀ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਜੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਕੋਠੀ ਦੇ ਏਰੀਆ ਦੀ ਗੱਲ ਕਰੀਏ, ਕੋਠੀ ਦੀ ਜਗ੍ਹਾ ਦੀ ਗੱਲ ਕਰੀਏ, ਤਾਂ ਮਾਲਕ ਨੇ ਦੱਸਿਆ ਵੀ ਕੋਠੀ ਦਾ ਜਿਹੜਾ ਏਰੀਆ ਹੈਗਾ, ਕੋਠੀ ਦਾ ਜਿਹੜਾ ਪਲਾਟ ਹੈਗਾ, ਉਹ ਹੈ ਜੀ 50 ਗਜ਼ ਦੇ ਵਿੱਚ। 50 ਗਜ਼ ਟੋਟਲ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਉੱਪਰ ਦੀ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਉੱਪਰ ਦਾ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਬਾਕੀ ਇੱਕ ਗੱਲ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਜਿਹੜੀ ਫਰੰਟ 'ਚ ਗਲੀ ਲੱਗਦੀ ਹੈ ਘਰ ਦੇ, ਉਹ ਇਹਨਾਂ ਨੇ ਦੱਸੀ ਹੈ ਜੀ 5 ਫੁੱਟ ਦੀ। ਜੇ ਕਿਸੇ ਨੂੰ 5 ਫੁੱਟ ਦੀ ਗਲੀ ਚੱਲ ਜੂਗੀ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। ਜੇ 5 ਫੁੱਟ ਦੀ ਗਲੀ ਨਹੀਂ ਚੱਲਦੀ, ਫਿਰ ਤੁਸੀਂ ਦੇਖ ਲਿਓ ਜੀ। ਬਾਕੀ ਜਿਨ੍ਹਾਂ ਨੂੰ ਪਸੰਦ ਆਇਆ ਜੀ ਘਰ, ਰੇਟ ਵਧੀਆ ਲੱਗਿਆ ਤੇ ਤੁਸੀਂ ਕਹਿੰਦੇ ਹੋ ਵੀ 5 ਫੁੱਟ ਦੀ ਗਲੀ ਚੱਲ ਜੂਗੀ, ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਵੀ ਰਹੇ ਹਾਂ ਜੀ ਤੇ ਵੀਡੀਓ 'ਚ ਸਾਰਾ ਕੁਝ ਦਿਖਾ ਵੀ ਰਹੇ ਹਾਂ ਜੀ। ਬਾਕੀ ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ, ਉੱਪਰ ਦਾ ਪੋਰਸ਼ਨ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈ ਰਹੇ ਹਾਂ। ਥੱਲੇ ਕੀ ਕੁਝ ਬਣਿਆ ਸੀਗਾ ਉਹ ਤੁਸੀਂ ਚੈੱਕ ਕਰ ਹੀ ਲਿਆ ਸੀ। ਬਾਕੀ ਆਪਾਂ ਉੱਪਰ ਪਹੁੰਚ ਗਏ ਹੁਣ ਤੇ ਉੱਪਰ ਦਾ ਸਾਰਾ ਕੁਝ ਤੁਸੀਂ ਦੇਖ ਲਓ। ਮਾਲਕ ਨੇ ਗਲੀ ਵੀ ਦਿਖਾਤੀ, ਬਾਕੀ ਉੱਪਰ ਦੀ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ, ਜਿਹੜਾ ਕੁਝ ਵੀ ਬਣਿਆ ਹੋਇਆ। ਇੱਕ ਆਪਾਂ ਨੂੰ ਉੱਤੇ ਰਸੋਈ ਵੀ ਦੇਖਣ ਨੂੰ ਮਿਲ ਜੂਗੀ, ਥੱਲੇ ਵੀ ਰਸੋਈ ਹੈਗੀ ਸੀ, ਉੱਪਰ ਵੀ ਰਸੋਈ ਆ, ਦੋ ਰਸੋਈਆਂ ਆਪਾਂ ਨੂੰ ਮਿਲ ਜਾਣਗੀਆਂ।
ਤੇ ਬਾਕੀ ਬੈੱਡਰੂਮ ਵਧੀਆ ਮਿਲ ਜੂਗਾ ਜੀ। ਲਾਈਟਿੰਗ ਦਾ ਸਾਰਾ ਕੰਮ ਕੀਤਾ ਹੋਇਆ, ਰੰਗ ਦਾ ਮਾਲਕ ਨੇ ਸਾਰਾ ਕੰਮ ਵਧੀਆ ਕੀਤਾ ਹੋਇਆ ਸੀ। ਉੱਪਰ ਆਪਾਂ ਨੂੰ ਇੱਕ ਸਟੋਰ ਏਰੀਆ ਵੀ ਮਿਲ ਜੂਗਾ ਛੋਟਾ ਜਿਹਾ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਇਸ ਘਰ ਨੂੰ, ਤਾਂ ਜਿਹੜਾ ਇਹਨਾਂ ਦਾ ਪਿੰਡ ਹੈ ਜੀ, ਥਰੀਕੇ ਇਹਨਾਂ ਦਾ ਪਿੰਡ ਹੈਗਾ, ਥਰੀਕੇ ਖਾਸ ਇਹਨਾਂ ਦਾ ਪਿੰਡ ਹੈਗਾ ਤੇ ਇਹਨਾਂ ਨੂੰ ਨੀਅਰ ਲੱਗਦਾ ਸੀ ਲੁਧਿਆਣਾ। ਲੁਧਿਆਣੇ ਏਰੀਆ ਚੋਂ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਤੇ ਆਪਾਂ ਲੈ ਕੇ ਪਹੁੰਚੇ ਹਾਂ ਸੀ ਇਹ ਘਰ ਲੁਧਿਆਣਾ ਏਰੀਆ ਚੋਂ। ਬਾਕੀ ਤੁਹਾਨੂੰ ਕਮੈਂਟ ਵੀ ਤੁਹਾਡੇ ਮਿਲ ਜਾਣਗੇ, ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਪਾਏ ਸੀਗੇ ਲੁਧਿਆਣੇ ਏਰੀਆ ਚੋਂ, ਤੁਹਾਡੇ ਕਮੈਂਟ ਵੀ ਆਪਾਂ ਪੜਾਂਗੇ। ਪਹਿਲਾਂ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਦੱਸੋ ਜੀ, ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੱਲਦੀ ਚੱਲਦੀ ਵੀਡੀਓ 'ਚ ਪਹਿਲਾਂ ਹੀ ਲਾਈਕ ਕਰਕੇ ਰੱਖ ਦਿਓ ਜੀ। ਤੇ ਆਪਾਂ ਲੈ ਕੇ ਪਹੁੰਚੇ ਹਾਂ ਥਰੀਕੇ ਪਿੰਡ, ਲੁਧਿਆਣਾ ਏਰੀਆ ਜੀ। ਬਾਕੀ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, 9592155818, 959221 ਤੇ 55818। 9 ਲੱਖ ਰੁਪਈਆ ਰੇਟ ਹੈ ਜੀ ਤੇ ਮਾਲਕ ਨੇ ਐਮਰਜੈਂਸੀ ਪੈਸਿਆਂ ਦੀ ਲੋੜ ਕਰਕੇ ਵੇਚਣਾ ਹੈਗਾ ਛੇਤੀ ਤੋਂ ਛੇਤੀ। ਜੇ ਤੁਹਾਨੂੰ ਪਸੰਦ ਆਇਆ ਜੀ ਘਰ ਇਹ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਥਰੀਕੇ ਪਿੰਡ ਜਾਓ, ਜਾ ਕੇ ਦੇਖੋ ਜੀ, ਗੱਲਬਾਤ ਕਰੋ। ਬਾਕੀ ਮਾਲਕ ਨੇ ਕਿਹਾ ਜਿਹਨੂੰ 5 ਫੁੱਟ ਗਲੀ ਚੱਲ ਜੂਗੀ, ਮਾਲਕ ਨੇ ਕਿਹਾ ਬੇਨਤੀ ਵਾਲੀ ਗੱਲ ਹੈ, ਉਹੀ ਫੋਨ ਕਰਨੇ ਜੀ, ਕਿਉਂਕਿ ਗਲੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ। ਜੇ ਤੁਸੀਂ ਕਹਿੰਦੇ ਹੋ ਵੀ 12-13 ਫੁੱਟ ਦੀ ਗਲੀ ਚਾਹੀਦੀ ਹੈ, ਫਿਰ ਤੁਹਾਡੇ ਵਾਸਤੇ ਇਹ ਘਰ ਸਹੀ ਨਹੀਂ ਹੈਗਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਆਪਾਂ ਸਾਰੀ ਗੱਲ ਸਾਫ਼-ਸਾਫ਼ ਦੱਸ ਰਹੇ ਹਾਂ ਜੀ, ਤੁਹਾਡੇ ਵਾਸਤੇ ਵੀ ਠੀਕ ਹੈ ਤੇ ਮਾਲਕ ਵਾਸਤੇ ਵੀ ਠੀਕ ਹੈ ਜੀ। ਕਿਉਂਕਿ ਆਪਾਂ ਜੇ ਕਿਸੇ ਗੱਲ ਦਾ ਲੁਕੋ ਰੱਖੀਏ ਤਾਂ ਤੁਸੀਂ ਫੋਨ ਕਰੋਗੇ, ਮਾਲਕ ਨੂੰ ਫੋਨ ਕਰੋਗੇ, ਮਾਲਕ ਤੋਂ ਪੁੱਛੋਗੇ, ਮਾਲਕ ਕਹਿਣਗੇ ਵੀ 5 ਫੁੱਟ ਦੀ ਹੈ, ਫਿਰ ਤੁਸੀਂ ਨਿਰਾਸ਼ ਹੋਵੋਗੇ। ਤੁਸੀਂ ਕਹੋਗੇ ਵਧੀਆ ਰੇਟ 'ਚ ਵਧੀਆ ਘਰ ਮਿਲਿਆ ਸੀਗਾ, ਗਲੀ ਤੰਗ ਕਰਕੇ ਛੱਡਣਾ ਪੈ ਰਿਹਾ। ਜੇ 5 ਫੁੱਟ ਦੀ ਗਲੀ ਚੱਲ ਜੂਗੀ ਤਾਂ ਮਾਲਕ ਨੂੰ ਫੋਨ ਕਰ ਲਿਓ, ਉਹ ਤੋਂ ਬਾਅਦ ਜਾਇਓ ਜੀ, ਜਾ ਕੇ ਦੇਖ ਲਿਓ। ਬਾਕੀ ਤੁਹਾਨੂੰ ਵੀਡੀਓ 'ਚ ਤਾਂ ਸਾਰਾ ਕੁਝ ਪਤਾ ਲੱਗ ਹੀ ਗਿਆ, ਦਿਖਾਈ ਦਿੱਤਾ ਸੀ। ਲੇਟੈਸਟ ਇਹਨਾਂ ਨੇ ਵੀਡੀਓ ਬਣਾਈ ਆ ਜੀ, ਨਵੀਂ ਬਣਾ ਕੇ ਆਪਣੇ ਕੋਲੇ ਭੇਜੀ ਆ। ਜਿਵੇਂ ਦੀ ਵੀਡੀਓ 'ਚ ਤੁਸੀਂ ਘਰ ਦੇਖਿਆ ਸੀ, ਇਹ ਤੋਂ ਵਧੀਆ ਤੁਹਾਨੂੰ ਘਰ ਦੇਖਣ ਨੂੰ ਮਿਲੂਗਾ, ਕਿਉਂਕਿ ਵੀਡੀਓ 'ਚ ਗੱਲ ਕੁਝ ਹੋਰ ਹੁੰਦੀ ਹੈ ਜੀ, ਤੁਸੀਂ ਆਪ ਦੇਖੋਗੇ ਤੁਹਾਨੂੰ ਜ਼ਿਆਦਾ ਪਸੰਦ ਆਊਗਾ। ਬਾਕੀ ਗੱਲਬਾਤ ਆਪਾਂ ਕਰ ਹੀ ਲਈ ਸੀ, ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ, ਗੱਲਬਾਤ ਤੁਸੀਂ ਆਪ ਹੀ ਕਰ ਲਿਓ। ਬਾਕੀ ਰੇਟ ਬਹਿ ਕੇ ਹੋ ਜਾਊਗਾ, ਜੇ ਕੋਈ ਖਰੀਦਣਾ ਚਾਹੁੰਦਾ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਜੀ, ਲਾਈਕ ਕਰ ਦਿਓ ਜਰੂਰ, ਸ਼ੇਅਰ ਕਰ ਦਿਓ। ਤੁਹਾਡੇ ਸ਼ੇਅਰ ਨਾਲ ਹੋ ਸਕਦਾ ਕਿਸੇ ਬੰਦੇ ਦਾ ਭਲਾ ਹੋ ਜੇ, ਕਿਸੇ ਮੇਰੀ ਭੈਣ ਦਾ ਭਲਾ ਹੋ ਜੇ, ਕਿਸੇ ਮੇਰੇ ਵੱਡੇ ਬਜ਼ੁਰਗ ਦਾ ਭਲਾ ਹੋ ਜੇ।
ਕਿਉਂਕਿ ਕਈ ਵਾਰੀ ਲੱਭਦਾ ਫਿਰਦਾ ਹੁੰਦਾ ਜੀ ਬੰਦਾ ਸਸਤਾ ਘਰ ਤੇ ਮਿਲ ਨਹੀਂ ਰਿਹਾ ਹੁੰਦਾ ਸੀ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ, ਚਾਹੇ WhatsApp ਤੇ ਕਰਦੇ ਹੋ, ਚਾਹੇ Facebook ਤੇ ਕਰਦੇ ਹੋ, ਚਾਹੇ ਪੇਜ ਤੇ ਕਰਦੇ ਹੋ ਕਿਸੇ ਤੇ, ਤਾਂ ਉਹਨਾਂ ਨੂੰ ਘਰ ਮਿਲ ਜੂਗਾ ਜੀ ਘਰ ਬੈਠੇ ਬਿਠਾਈ, ਤੇ ਤੁਹਾਨੂੰ ਵੀ ਦੁਆਵਾਂ ਦਊਗਾ ਬੰਦਾ ਵੀ ਤੁਸੀਂ ਸ਼ੇਅਰ ਕੀਤੀ, ਤੁਹਾਡੇ ਕਰਕੇ ਘਰ ਸਾਨੂੰ ਮਿਲ ਗਿਆ ਵਧੀਆ ਜੀ। ਬਾਕੀ ਆਪਾਂ ਹਰ ਰੋਜ਼ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅਲੱਗ-ਅਲੱਗ ਏਰੀਆ 'ਚੋਂ ਘਰ ਕੋਠੀ ਮਕਾਨ ਆਪਾਂ ਲੈ ਕੇ ਡੇਲੀ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ WhatsApp number 7380 ਪੂਰਾ 26173 ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦੇ ਹੀ ਰਹਿੰਦੇ ਸੀ। ਤੇ ਹੁਣ ਆਪਾਂ ਕਰਦੇ ਹਾਂ ਜੀ ਕਮੈਂਟਾਂ ਦੀ ਗੱਲ। ਜਿੰਨੇ ਕਮੈਂਟ ਆਪਣੇ ਕੋਲੇ ਪਹੁੰਚੇ ਆ ਜੀ ਲੁਧਿਆਣੇ ਏਰੀਆ 'ਚੋਂ, ਤੁਹਾਨੂੰ ਉਹਨਾਂ ਦੇ ਨਾਮ ਵੀ ਮੈਂ ਦੱਸ ਦਿੰਦਾ। ਪਹਿਲਾ ਜਿਹੜਾ ਕਮੈਂਟ ਹੈ, ਇਹਨਾਂ ਦਾ ਨਾਮ ਨਮੂ ਹੈ ਜੀ। ਇਹਨਾਂ ਨੇ ਲੁਧਿਆਣੇ ਏਰੀਆ 'ਚੋਂ ਡਿਮਾਂਡ ਪਾਈ ਸੀਗੀ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ ਨਮੂ ਜੀ। ਤੇ ਤੁਸੀਂ ਦੇਖੋ ਜੀ, ਜੇ ਵਧੀਆ ਲੱਗਿਆ ਘਰ ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਬਾਕੀ ਹਰ ਕੋਈ ਖਰੀਦ ਸਕਦਾ ਜੀ, ਜਿਹਨੂੰ ਵੀ ਘਰ ਪਸੰਦ ਆਇਆ ਗੱਲਬਾਤ ਮਾਲਕ ਨਾਲ ਕਰ ਲਿਓ, ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ। ਜਿਹੜਾ ਨੰਬਰ 2 ਤੇ ਕਮੈਂਟ ਹੈ ਜੀ, ਇਹਨਾਂ ਦਾ ਨਾਮ ਗੁਰਮੀਤ ਰਮਨ ਹੈ ਜੀ। ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਡਿਮਾਂਡ ਪਾਈ ਹੈ ਜੀ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੁਰਮੀਤ ਜੀ, ਚੈੱਕ ਕਰੋ ਇੱਕ ਵਾਰੀ ਘਰ ਜਿਹੜਾ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਜਿਹੜਾ ਅਗਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਬਲਕਿੰਦਰ ਵਿਰਕ। ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਕਿਹਾ ਸੀ। ਤੇ ਅਗਲਾ ਕਮੈਂਟ ਆ ਗਗਨ ਮੈਡੀਕੋਜ਼, ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਡਿਮਾਂਡ ਕੀਤੀ ਹੈ ਜੀ। ਤੇ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਲੁਧਿਆਣੇ ਏਰੀਆ 'ਚੋਂ ਕੀਤੀ ਹੈ ਡਿਮਾਂਡ ਜੀ। ਤੇ ਅਗਲਾ ਕਮੈਂਟ ਜੀ ਜਸਪਾਲ ਸਿੰਘ, ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਕਿਹਾ ਸੀਗਾ। ਤੇ ਜੱਸੀ ਸਿੰਘ ਇਹਨਾਂ ਦਾ ਨਾਮ ਹੈ ਜੀ, ਅਗਲਾ ਕਮੈਂਟ ਹੈ, ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਡਿਮਾਂਡ ਕੀਤੀ ਹੈ। ਅਮਨ ਸ਼ੇਰਗਿੱਲ ਇਹਨਾਂ ਦਾ ਨਾਮ ਹੈ ਜੀ, ਅਗਲਾ ਕਮੈਂਟ ਹੈ, ਇਹਨਾਂ ਨੇ ਵੀ ਲੁਧਿਆਣੇ ਏਰੀਆ 'ਚੋਂ ਕਿਹਾ ਜੀ। ਬਹੁਤ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਅਲੱਗ-ਅਲੱਗ ਏਰੀਆ 'ਚੋਂ ਤੇ ਆਪਾਂ ਡੇਲੀ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚਦੇ ਹਾਂ ਜੀ। ਤੇ ਅੱਜ ਲਈ ਬਸ ਇੰਨੇ ਹੀ ਜੀ, ਸਾਰੇ ਕਮੈਂਟ ਆਪਾਂ ਪੜ੍ਹੇ, ਬਹੁਤ ਵਧੀਆ ਕਮੈਂਟ ਕਰਦੇ ਹੋ ਜੀ, ਬਹੁਤ ਚੰਗੇ ਚੰਗੇ ਵੀ ਤੁਸੀਂ ਕਮੈਂਟ ਕਰਦੇ ਹੋ। ਇਹ ਤਾਂ ਤੁਹਾਡੀ ਡਿਮਾਂਡ ਤੇ ਜਿਹੜੇ ਆਪਾਂ ਲੈ ਕੇ ਪਹੁੰਚਦੇ ਹਾਂ ਕਮੈਂਟ ਉਹੀ ਦੱਸਦੇ ਹਾਂ ਜੀ। ਬਾਕੀ ਤੁਸੀਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੋਰ ਵੀ ਕਮੈਂਟ ਕਰਦੇ ਹੋ ਜੀ। ਬਾਕੀ ਇੰਨੇ ਮੈਂ ਚੈੱਕ ਕਰਦਾ ਜੀ, ਅਗਲੀ ਵੀਡੀਓ 'ਚ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚਦੇ ਹਾਂ ਜੀ। ਤੁਹਾਡਾ ਵੀ ਨਾਮ ਆਪਾਂ ਲਵਾਂਗੇ, ਤੁਸੀਂ ਡਿਮਾਂਡ ਪਾਓ ਜੇ ਤੁਹਾਨੂੰ ਤੁਹਾਡੇ ਏਰੀਆ 'ਚੋਂ ਘਰ ਕੋਠੀ ਮਕਾਨ ਚਾਹੀਦਾ ਹੈ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ 7380 ਪੂਰਾ 26173 ਫਰੀ 'ਚ ਆਪਾਂ ਐਡ ਕਰਾਂਗੇ। ਆਪਣੇ ਕੋਲੇ ਭੇਜ ਦਿਓ ਜਾਣਕਾਰੀ, ਵੀਡੀਓ, ਫੋਟੋਆਂ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।